ਜਿੰਦਾਬਾਦ ਜਿੰਦਾਬਾਦ ਸੰਗਰੂਰ ਮੋਰਚਾ ਜਿੰਦਾਬਾਦ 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 ਲੜਦੇ ਲੋਕ ਜਿੰਦਾਬਾਦ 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 ਕੰਪਿਊਟਰ ਅਧਿਆਪਕ ਏਕਤਾ ਜਿੰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਨਿਕੰਮੀ ਸਰਕਾਰ ਮੁਰਦਾਬਾਦ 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 ਸਾਡਾ ਏਕਤਾ ਜਿੰਦਾਬਾਦ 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 ਲੜਦੇ ਲੋਕ ਜਿੰਦਾਬਾਦ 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 ਕੰਪਿਊਟਰ ਅਧਿਆਪਕਾਂ ਸੇਵਾ ਪੇ ਕਮਿਸ਼ਨ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਕੰਪਿਊਟਰ ਅਧਿਆਪਕਾਂ ਦੇ ਪੂਰੇ ਸੀਐਸਆਰ ਰੂਲ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਨਵੇਂ ਸੀਐਸਆਰ ਰੂਲ ਦਾ ਪੱਤਰ ਰੱਦ ਕਰੋ ਰੱਦ ਕਰੋ ਰੱਦ ਕਰੋ ਸਾਡੀਆਂ ਮੰਗਾਂ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕਰੋ 15 ਸਤੰਬਰ 2022 ਦਾ ਕੀਤਾ ਵਾਅਦਾ ਪੂਰਾ ਕਰੋ ਪੂਰਾ ਕਰੋ ਪੂਰਾ ਕਰੋ 15 ਸਤੰਬਰ 2022 ਦਾ ਕੀਤਾ ਵਾਅਦਾ ਪੂਰਾ ਕਰੋ ਪੂਰਾ ਕਰੋ ਪੂਰਾ ਕਰੋ ਚੋਣ ਮੈਨੀਫੈਸਟੋ ਵਿੱਚ ਕੀਤਾ ਵਾਅਦਾ।
ਇਹਦੀ ਵੀ ਆਊਗੀ।
ਸਾਡਾ ਏਕਾ ਜਿੰਦਾਬਾਦ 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 ਕੰਪਿਊਟਰ ਅਧਿਆਪਕ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ ਕੰਪਿਊਟਰ ਅਧਿਆਪਕ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ ਸਾਡਾ ਏਕਾ ਜ਼ਿੰਦਾਬਾਦ ਜਿੰਦਾਬਾਦ ਜਿੰਦਾਬਾਦ ਮਾਨਾ ਤੇਰੀ ਕੀ ਸਰਕਾਰ ਧੀਆਂ ਭੈਣਾਂ ਵਿੱਚ ਬਾਜ਼ਾਰ ਮਾਨਾ ਤੇਰੀ ਕੀ ਸਰਕਾਰ ਧੀਆਂ ਭੈਣਾਂ ਵਿੱਚ ਬਾਜ਼ਾਰ ਹੱਕ ਲਵਾਂਗੇ ਏਕੇ ਨਾਲ ਲੋੜ ਪਈ ਤਾਂ ਜੁੱਤੀ ਨਾਲ ਹੱਕ ਲਵਾਂਗੇ ਏਕੇ ਨਾਲ ਲੋੜ ਪਈ ਤਾਂ ਜੁੱਤੀ ਨਾਲ ਅਧਿਆਪਕ ਏਕਤਾ ਜ਼ਿੰਦਾਬਾਦ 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 ਅਧਿਆਪਕ ਏਕਤਾ ਜ਼ਿੰਦਾਬਾਦ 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 ਕੰਪਿਊਟਰ ਅਧਿਆਪਕ ਜ਼ਿੰਦਾਬਾਦ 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 ਕੰਪਿਊਟਰ ਅਧਿਆਪਕ ਜ਼ਿੰਦਾਬਾਦ।
ਪੁਰਾਣਾ ਚੱਲ ਰਿਹਾ ਹੈ ਤੇ ਹੁਣ ਅਸੀਂ ਪੀਕ ਦੇ ਉੱਪਰ ਆ ਸੰਘਰਸ਼ ਦੇ ਵਿੱਚ। ਸਾਡੀਆਂ ਭੈਣਾਂ ਜਿਹੜੇ ਇੱਥੇ ਰਾਤ ਨੂੰ ਬੈਠੀਆਂ, ਉਹ ਦੇਖ ਕੇ ਘਰ ਬੈਠਣ ਦਾ ਮੈਨੂੰ ਨਹੀਂ ਲੱਗਦਾ ਕਿਸੇ ਦਾ ਦਿਲ ਕਰਦਾ ਹੋਊ। ਸੋ ਮੈਂ ਇਸ ਮੰਚ ਤੋਂ ਇਹੀ ਅਪੀਲ ਕਰਦੀ ਹਾਂ ਸਾਰੀਆਂ ਮੇਰੀਆਂ ਭੈਣਾਂ ਨੂੰ, ਖਾਸ ਤੌਰ ਤੇ ਉਹ ਅੱਗੇ ਆਉਣ, ਕਿਉਂਕਿ ਜਿੱਦੇ ਅਸੀਂ ਬਹਿ ਗਏ ਸੜਕਾਂ ਤੇ, ਜਿਵੇਂ ਹੁਣ ਤੁਸੀਂ ਬੈਠੇ ਹੋ, ਆਪਾਂ ਬੈਠੇ ਹਾਂ, ਸਰਕਾਰ ਮਜਬੂਰ ਹੋ ਜੂ, ਸਾਨੂੰ ਛੇਤੀ ਹੀ ਕੁਝ ਪ੍ਰਾਪਤ ਹੋਊਗਾ, ਕਿਉਂਕਿ ਸਾਡੀ ਮੈਜੋਰਿਟੀ ਜ਼ਿਆਦਾ, ਸਾਡੀ ਪਰਸੈਂਟੇਜ ਜ਼ਿਆਦਾ ਹੈ। ਸਾਡੇ ਪਿੱਛੇ ਸਾਡੇ ਵੀਰ ਨਾਲ ਦੀ ਨਾਲ ਸਾਡੀ ਸਪੋਰਟ 'ਚ ਹਮੇਸ਼ਾ ਹੀ ਖੜੇ ਨੇ। ਸੋ ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਅੱਗੇ ਆਈਏ। ਬਹੁਤ ਸਾਰੇ ਸਾਥੀ ਹੈ, ਕਈਆਂ ਦੀ ਬਹੁਤ ਮਜਬੂਰੀਆਂ ਨੇ, ਅਸੀਂ ਸਮਝਦੇ ਹਾਂ ਇਸ ਲਾਈਫ ਦੇ ਫੇਜ਼ ਤੇ ਅ, ਘਰਾਂ ਦੀਆਂ ਮਜਬੂਰੀਆਂ, ਪੇਰੈਂਟਸ ਬਜ਼ੁਰਗ ਨੇ, ਅਸੀਂ ਆਲਰੇਡੀ ਇਹ ਚੀਜ਼ਾਂ ਤੋਂ ਲੰਘ ਚੁੱਕੇ, ਬਹੁਤ ਮਜਬੂਰੀਆਂ। ਪਰ ਬਹੁਤ ਸਾਰੇ ਸਾਥੀ ਇਹੋ ਜਿਹੇ ਜਿਨ੍ਹਾਂ ਨੂੰ ਪਰਮਾਤਮਾ ਨੇ ਇਹੋ ਜਿਹੀ ਕੋਈ ਮਜਬੂਰੀ ਨਹੀਂ ਪਾਈ ਤੇ ਨਾ ਹੀ ਪਾਵੇ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਕਿਸੇ ਨੂੰ ਇਹੋ ਜਿਹੀ ਅ, ਦੁੱਖ ਤਕਲੀਫ ਨਾ ਦੇਵੇ। ਤਾਂ ਉਹ ਜਿਹੜੇ ਘਰ ਸੁੱਖੀ ਸਾਂਦੀ ਆਪਣੇ ਠੀਕ ਨੇ, ਉਹਨਾਂ ਦੇ ਘਰੇ ਕੋਈ ਇਹੋ ਜਿਹੀ ਮਜਬੂਰੀ ਨਹੀਂ ਕਿ ਉਹ ਘਰੋਂ ਨਹੀਂ ਨਿਕਲ ਸਕਦੇ, ਕਿਰਪਾ ਕਰਕੇ ਉਹ ਤਾਂ ਇੱਥੇ ਹਾਜ਼ਰੀ ਲਗਵਾਓ। 2 ਘੰਟੇ, 4 ਘੰਟੇ, ਦਿਨ ਰਾਤ, ਜੋ ਟਾਈਮ ਤੁਸੀਂ ਸਪੈਂਡ ਕਰ ਸਕਦੇ ਹੋ ਜਾਂ ਸੰਘਰਸ਼ ਨੂੰ ਦੇ ਸਕਦੇ ਹੋ, ਉਹ ਆਪਣੇ ਫਰਜ਼ਾਂ ਲਈ, ਆਪਣੇ ਨਿੱਜੀ ਹਿੱਤਾਂ ਲਈ ਅਸੀਂ ਆਉਣਾ, ਅਸੀਂ ਕਿਸੇ ਦੇ ਦੂਸਰੇ ਕਰਕੇ ਨਹੀਂ ਆਉਣਾ। ਜੇ ਮੈਂ ਆਈ ਹਾਂ, ਮੈਂ ਆਪਣੇ ਹੱਕਾਂ ਲਈ ਆਈ ਹਾਂ। ਜੇ ਤਨਖਾਹ ਵਧੂਗੀ ਮੇਰੀ ਕ- ਵਧੂਗੀ, ਤੁਹਾਡੀ ਕੱਲਿਆਂ ਦੀ ਨਹੀਂ ਵਧਣੀ। ਸੋ ਸਾਨੂੰ ਆਪਣਾ ਸੋਚਣਾ ਚਾਹੀਦਾ। ਅਸੀਂ ਅਪਾਰਟ ਫਰੋਮ ਬਾਕੀ ਗੱਲਾਂ ਨੂੰ ਛੱਡ ਦਈਏ, ਦੂਜੀਆਂ ਗੱਲਾਂ ਨੂੰ ਅਸੀਂ ਛੱਡ ਕੇ ਨੀਵੇਂ ਹੋ ਕੇ ਆਪਣੇ ਆਪ ਲਈ ਆਉਣਾ। ਜਿਹੜਾ ਸਰਕਾਰਾਂ ਨੇ ਸਾਡਾ।